ਪੈਰ ਦੇ ਨਿਸ਼ਾਨ ਇਹ ਆ, ਇਹਨੂੰ ਤੋੜਿਆ, ਇੱਥੋਂ ਵੜੇ ਆ।
ਪਾਪਾ ਜੀ, ਕੀ ਨਾਂ ਕੀ ਹੈ ਜੀ ਆਪਣਾ?
ਕੁਲਵਿੰਦਰ ਭੰਡਾਰੀ।
ਹਾਂਜੀ, ਕੀ ਹੋਇਆ ਪਾਪਾ ਜੀ ਅੱਜ?
ਇਹ ਸਵੇਰੇ ਪੰਡਤ ਜੀ ਆਏ ਨੇ।
ਜੀ।
ਇਹਨਾਂ ਨੇ ਅੰਦਰ ਗਏ ਨੇ ਤੇ ਦੇਖਿਆ ਇੱਧਰੋਂ ਇਹ ਟੁੱਟਾ ਪਿਆ, ਬਾਹਰ ਆ ਅਗਲਾ ਫੈਨ ਬਾਹਰ ਪਿਆ ਵਾ।
ਜੀ।
ਅੰਦਰ ਗਏ ਤੇ ਅੰਦਰ ਵੇਖਿਆ ਗੱਲਾ ਵੀ ਟੁੱਟਾ ਪਿਆ।
ਜੀ।
ਗੱਲੇ ਚੋਂ ਪੈਸੇ ਪੂਸੇ ਤੇ ਭਾਨ ਤੇ ਨਹੀਂ ਲਈ।
ਅੱਛਾ ਜੀ।
ਜਿਹੜੇ ਰੁਪਈਏ ਸੀ ਉਹ ਸਾਰੇ ਲੈ ਗਏ ਨੇ, ਬਾਰੀ 'ਚ ਜਿਹੜੇ ਰੁਪਈਏ ਪਏ ਸੀ ਉਹ ਵੀ ਲੈ ਗਏ ਨੇ।
ਜੀ।
ਇਹ ਅਸੀਂ ਦੇਖਦੇ ਹਾਂ, ਮੁੰਡਾ ਹੈਗਾ, ਫੋਟੋ 'ਚ ਆਇਆ ਹੈ, ਲੇਕਿਨ ਉਹ ਕਲੀਅਰ ਨਹੀਂ ਆ ਰਿਹਾ।
ਜੀ। ਮਤਲਬ ਕਿ ਇਹ ਤੇ ਸ਼ੱਕ ਤੁਹਾਨੂੰ ਹੈਗਾ ਵਾ?
ਸ਼ੱਕ ਤੇ ਹੈ ਨਹੀਂ, ਸ਼ੱਕ ਨਹੀਂ ਕਹਿ ਸਕਦੇ, ਬੰਦਾ ਤੇ ਉਦਾਂ ਉਹਦੇ ਚ ਆਉਂਦਾ ਹੈ, ਲੇਕਿਨ ਸ਼ਕਲ ਨਹੀਂ ਨਾ ਸਾਫ਼ ਆ ਰਹੀ।
ਜੀ।
ਸ਼ਕਲ ਸਾਫ਼ ਨਹੀਂ ਆ ਰਹੀ।
ਮਤਲਬ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਬੰਦਾ ਕੈਦ ਹੋ ਚੁੱਕਾ ਹੈ ਉਹਦਾ।
ਕੈਦ ਹੋ ਚੁੱਕਾ ਵਾ।
ਜੀ।
ਤੇ ਉਹ ਵੇਖਿਆ ਅਸੀਂ, ਸਭ ਕੁਝ ਪਤਾ ਲੱਗਦਾ ਪਿਆ ਵਾ, ਲੇਕਿਨ ਹੁਣ ਬਾਕੀ ਕੈਮਰਿਆਂ 'ਚ ਦੇਖਦੇ ਆ ਕਿਸੇ ਸ਼ਕਲ ਆ ਜਾਵੇ।
ਜੀ। ਜੀ।
ਹੋਰ ਵੀ ਚੈੱਕ ਕਰਦੇ ਆ। ਇਹ 2 ਕੁ ਵਜੇ ਦੀ ਗੱਲ ਆ, 1:50 ਮਿੰਟ ਦੀ ਹੈਗੀ ਹੈ ਗੱਲ।
ਜੀ। ਕਿੱਦਾਂ ਦੇਖਦੇ ਹੋ ਅੰਕਲ ਜੀ, ਜਿਹੜਾ ਕਿ ਮੰਦਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਵਾ?
ਪਏ ਗੁਰਦੁਆਰਿਆਂ 'ਚ ਵੀ ਇਹੋ ਹੀ ਹਾਲ ਹੋ ਰਿਹਾ, ਮੰਦਰ 'ਚ ਵੀ ਇਹੋ ਹੀ ਹੋ ਰਿਹਾ। ਇਹ ਪਹਿਲੀ ਵਾਰੀ ਹੋਇਆ ਸਾਡੇ ਮੰਦਰ 'ਚ, 35 ਸਾਲ 'ਚ ਪਹਿਲੀ ਵਾਰੀ ਇਹ ਕੰਮ ਹੋਇਆ ਵਾ, ਨਹੀਂ ਤੇ ਕਦੀ ਹੋਇਆ ਹੀ ਨਹੀਂ ਸੀ ਹੈਗਾ।
ਮਤਲਬ ਕਿ ਸ਼ਰਾਰਤੀ ਅੰਸ਼ ਹੋਏਗਾ ਜਾਂ ਜੀ।
ਕੋਈ ਸ਼ਰਾਰਤੀ ਅਨਸਰ ਜਿਹੜੇ ਨਸ਼ਾ ਨੁਸ਼ਾ ਕਰਨ ਵਾਲੇ ਨੇ। ਇਹ ਉਹੀ ਇਹ ਕੰਮ ਕਰ ਸਕਦੇ ਨੇ, ਹੋਰ ਤੇ ਕੋਈ ਹੈ ਨਹੀਂ ਇੱਥੇ ਮਹੱਲੇ 'ਚ ਕੋਈ ਵੀ ਇਦਾਂ ਦਾ ਬੰਦਾ।
ਜੀ।
ਨਾ ਕੋਈ ਬਾਹਰੋਂ ਹੀ ਕੋਈ ਆਇਆ।
ਜੀ।
ਇਹ ਹੁਣ ਫੋਟੋ ਵੇਖਾਂਗੇ ਪਤਾ ਲੱਗੂਗਾ ਕਿ ਕੀ ਗੱਲਬਾਤ ਹੈ, ਕੀ ਨਹੀਂ ਹੈ।
ਜੀ। ਠੀਕ ਆ।
ਮਨੀ ਝਾ।
ਹਾਂਜੀ ਪੰਡਿਤ, ਕੀ ਮਾਮਲਾ ਕੀ ਹੈ ਜੀ?
ਸਵੇਰੇ ਮੈਂ ਆਇਆ 6 ਵਜੇ ਮੰਦਰ ਖੋਲਣ।
ਜੀ।
ਜਦੋਂ ਮੰਦਰ ਮੈਂ ਖੋਲਿਆ, ਅੰਦਰ ਵੜਦੇ ਦੇਖਿਆ ਕਿ ਐਗਜ਼ਸਟ ਫੈਨ ਥੱਲੇ ਡਿੱਗਿਆ ਸੀ।
ਜੀ। ਜੀ।
ਅੱਗੇ ਨਿਕਲ, ਜਦੋਂ ਆਗੇ ਉਤਨੇ ਦੇਖਿਆ, ਸਾਰਾ ਅਲਮਾਰੀ ਖੁੱਲੀ ਆ। ਫਿਰ ਉਸ ਤੋਂ ਅੱਗੇ ਗਏ, ਗੋਲਕ ਟੁੱਟਿਆ ਹੋਇਆ, ਸ਼ੀਸ਼ੇ ਖੁੱਲੇ ਹੋਏ, ਸਾਰੇ ਬਿਖਰੇ ਹੋਏ, ਹਾਰ ਹੂਰ, ਸਾਰਾ ਮੰਦਰ ਦਾ ਸਮਾਨ ਸਭ ਬਿਖਰਿਆ ਹੋਇਆ।
ਜੀ। ਅੱਛਾ ਜੀ। ਜੀ। ਜੀ।
ਫਿਰ ਮੈਨੂੰ ਦਿਮਾਗ ਲੱਗਿਆ, ਮੈਂ ਕਿ ਚੋਰੀ ਹੋਈ। ਮੈਂ ਫਿਰ ਫੋਨ ਕੀਤਾ ਸਾਰੇ ਨੂੰ।
ਜੀ।
ਤੇ ਸਾਡੇ ਮੁਹੱਲਾ ਵਾਸੀ ਅੰਕਲ ਭਾਈ ਸਾਹਿਬ ਸਾਰੇ ਨੂੰ, ਅੱਛਾ। ਸਾਰੇ ਆਏ ਆ।
ਜੀ।
ਠੀਕ ਹੈ, ਦੇਖਿਆ, ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ।
ਜੀ।
ਪੁਲਿਸ ਵਾਲਿਆਂ ਨੇ ਆ ਕੇ ਫਿਰ ਸਾਰੇ ਕਾਰਵਾਈ ਪੁਲਿਸ ਆ ਗਈ, ਪੁਲਿਸ ਮਤਲਬ ਕਿ ਅੱਧਾ ਪੌਣ ਘੰਟੇ ਬਾਅਦ, ਅੱਧੇ ਘੰਟੇ ਤੇ ਆ ਗਈ ਹੈ।
ਮਤਲਬ ਕਿ ਮੌਕੇ ਤੇ ਪੁਲਿਸ ਪਹੁੰਚ ਗਈ ਸੀ? ਜੀ। ਕਿੱਦਾਂ ਦੇਖਦੇ ਹੋ ਪੰਡਿਤ ਜੀ, ਜਿਹੜਾ ਕਿ ਜਿਹੜਾ ਮੰਦਿਰ ਤੱਕ ਨਹੀਂ ਛੱਡੇ ਜਾ ਰਹੇ ਚੋਰਾਂ ਵੱਲੋਂ, ਤੇ ਘਰ ਚੋਂ ਨਿਕਲਣਾ ਜਾਂ ਮੰਦਿਰ 'ਚ ਕੁਝ ਵੀ ਹੈ?
ਮੈਂ ਕੀ ਕਹਿ ਸਕਦਾ ਇਹ ਚੀਜ਼ ਦਾ ਕਿ ਹਾਲਾਂਕਿ ਅੱਜ ਤੱਕ ਕਦੀ ਸਾਡੇ ਮੰਦਿਰ 'ਚ ਕੁਝ ਨਹੀਂ ਹੋਇਆ ਸੀ।
ਜੀ।
ਪਹਿਲੀ ਵਾਰ ਏਦਾਂ ਹੋਇਆ ਕਿ ਸਾਰੇ ਪੈਸੇ ਪੂਸੇ ਜਿਹੜੇ ਸੀ ਭਗਵਾਨ ਦੇ, ਜਿਹੜੇ ਹਾਰ ਹੂਰ ਸਭ ਉਹਨਾਂ ਨੇ ਚੱਕ ਕੇ ਲੈ ਗਏ।
ਅੱਛਾ ਜੀ।
ਅਲਮਾਰੀ ਵਿੱਚ ਫਿਰ ਪੈਸੇ ਪਏ ਸੀ, ਉਹ ਵੀ ਚੱਕ ਕੇ ਲੈ ਗਏ ਆ।
ਅੱਛਾ ਜੀ।
ਜਿਹੜੇ ਗੱਲੇ 'ਚ ਭਾਨ ਛੱਡ ਗਿਆ ਵਾ।
ਚਾਂਦੀ ਦਾ ਸਮਾਨ।
ਜੀ।
ਠੀਕ ਹੈ ਨਾ, ਗੱਲੇ ਦਾ ਸਾਰਾ, ਸਾਰੇ ਨੋਟ ਨੂਟ ਜਿਹੜੇ ਵੀ ਸੀ ਤੋੜ ਤਾੜ ਕੇ ਸਾਰੇ ਲੈ ਗਏ। ਭਗਵਾਨ ਜੀ ਦੀ ਮੂਰਤੀ ਦੇ ਜਿਹੜੇ ਹਾਰ ਆ ਉਹਨਾਂ ਸਭ ਚੱਕ ਕੇ ਲੈ ਗਏ।
ਜੀ।
ਮੇਰੇ ਅਲਮਾਰੀ ਵੀ ਥੋੜੇ ਪੈਸੇ ਪਏ ਸੀ ਸ਼ਿਵ ਜੀ ਮੂਰਤੀ ਸਥਾਪਨਾ ਵਾਸਤੇ, ਉਹ ਵੀ ਚੱਕ ਕੇ ਲੈ ਗਏ ਆ।
ਠੀਕ। ਕਿੱਦਾਂ ਕੀ ਦੇਖਦੇ ਹੋ ਕਿ ਜਿੱਦਾਂ ਕਿ ਚੋਰਾਂ ਨੂੰ
ਬਹੁਤ ਜ਼ਿਆਦਾ ਜੇ ਅੱਜ ਕੱਲ੍ਹ ਦਾ ਟਾਈਮ ਹੈ, ਦੇਖ ਕੇ ਹੈਰਾਨ ਆ ਕਿ ਇਹ ਇੰਨਾ ਲੋਕੀ ਗਿਰ ਸਕਦੇ ਆ ਕਿ ਮੰਦਿਰ ਤੱਕ ਨੂੰ ਨਹੀਂ ਛੱਡਦੇ ਆ।
ਜੀ।
ਔਰ ਭਗਵਾਨ ਦੇ ਜਿਹੜਾ ਮੂਰਤੀ ਉੱਤੇ ਜਿਹੜਾ ਹਾਰ ਪਏ ਸੀ, ਹਾਰ ਵੀ ਚੱਕ ਕੇ ਲੈ ਗਏ।
ਜੀ।
ਇੰਨਾ ਬੰਦਾ ਗਿਰ ਸਕਦਾ, ਇਸ ਤੋਂ ਜ਼ਿਆਦਾ ਕੀ ਕਰ ਸਕਦਾ?
ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਆ ਜੀ?
ਉਹਨਾਂ ਨੂੰ ਕਹਿੰਦੇ ਮਾੜਾ ਜਿਹਾ ਚੰਗੀ ਤਰ੍ਹਾਂ ਦੇਖ ਕੇ ਇਹਨੂੰ ਨਾ ਫੜਿਆ ਜਾਏ ਬੰਦੇ ਨੂੰ, ਠੀਕ ਹੈ ਨਾ, ਕਿਉਂਕਿ ਮੰਦਿਰ ਨੂੰ ਨਹੀਂ ਛੱਡਦੇ, ਗੁਰਦੁਆਰਾ ਨੂੰ ਨਹੀਂ ਛੱਡਦੇ, ਕੀ ਕਰ ਸਕਦੇ ਆ?
ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ ਜੀ?
ਹਾਂ, ਸੀਸੀਟੀਵੀ ਫੋਟੋ ਆਈ ਹੈਗੀ ਹੈ, ਲੇਕਿਨ ਕਲੀਅਰ ਨਹੀਂ ਨਾ।
ਕਲੀਅਰ ਨਹੀਂ ਆ ਰਹੀ ਭਾਜੀ, ਚੈੱਕ ਕਰਦੇ ਪਏ ਹਲੇ, ਉਹ ਆਏ ਪੁਲਿਸ ਵਾਲੇ, ਉਹ ਚੈੱਕ ਕਰਦੇ ਪਏ।